ਤਰਨਤਾਰਨ ਬੱਸ ਅੱਡਾ 'ਚ ਉਸ ਵੇਲੇ ਭਗਦੜ ਮਚ ਗਈ, ਜਦੋਂ ਤਰਨਤਾਰਨ ਤੋਂ ਮੁੰਡਾ ਪਿੰਡ ਜਾਣ ਵਾਲੀ ਬੱਸ 'ਚ ਸਵਾਰ ਫੌਜੀ ਜੋ ਬਿਹਾਰ ਤੋਂ ਆ ਰਿਹਾ ਸੀ, ਸ਼ਰਾਬੀ ਹਾਲਤ 'ਚ ਸੀ, ਉਸਨੇ ਸਵਾਰੀਆਂ ਨਾਲ ਭਰੀ ਬੱਸ 'ਚ 12 ਬੋਰ ਰਾਈਫਲ ਨਾਲ ਗੋਲੀ ਚਲਾ ਦਿੱਤੀ। ਬੱਸ ਅੱਡੇ ਤੇ ਖੜ੍ਹੀ ਸੀ। ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਫੌਜੀ ਵਿਅਕਤੀ ਦਾ ਸਮਾਨ ਅਤੇ ਬੰਦੂਕ ਪੁਲਿਸ ਨੇ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸਬੰਧੀ ਜਾਂਚ ਅਧਿਕਾਰੀ ਨੇ ਦੱਸਿਆ ਕਿ ਇਸ ਨੇ ਬੱਸ 'ਚ ਗੋਲੀ ਚਲਾਈ ਹੈ, ਜਿਸ ਕਰਕੇ ਇਸ ਦੀ ਪੜਤਾਲ ਕਰ ਰਹੇ ਹਾਂ। ਇਹ ਵਿਅਕਤੀ ਪਿੰਡ ਲੋਹਾਰ ਦਾ ਵਾਸੀ ਹੈ ਅਤੇ ਮੁੰਡਾ ਪਿੰਡ ਜਾਣ ਵਾਲੀ ਬੱਸ 'ਚ ਚੜ੍ਹਿਆ ਸੀ। ਉੱਧਰ ਜਦੋਂ ਸਾਬਕਾ ਫੌਜੀ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਅਚਾਨਕ ਗੋਲੀ ਚੱਲ ਗਈ ਹੈ ਅਤੇ ਮੈਂ ਫੌਜੀ ਹਾਂ, ਛੋਟਾ ਜਿਹਾ ਪੈਗ ਵੀ ਲਗਾਇਆ ਸੀ, ਪਰ ਗੋਲੀ ਨਿਕਲ ਗਈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸਾਬਕਾ ਫੌਜੀ ਦੀ ਅਣਗਹਿਲੀ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ, ਜਦਕਿ ਇਸ ਨੇ ਸ਼ਰਾਬ ਪੀਤੀ ਹੋਈ ਸੀ। ਇਸ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਟੋਟੀਆਂ ਤੋਂ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਕੁਛ ਨਹੀਂ ਸੀ, ਉਹਨੇ ਰਫਲ ਦੇ ਵਿੱਚ ਗੋਲੀ ਪਾ ਕੇ ਤੇ ਇਦਾਂ ਗੋਲੀ ਚਲਾਈ ਤਾਂ ਨੂੰ। ਆਹੋ, ਪਤਾ ਨਹੀਂ, ਮੈਂ ਨਹੀਂ ਜਾਣਦਾ ਇਹਨਾਂ ਨੂੰ।
ਕੌਣ ਸੀਗਾ ਇਹ? ਤੇ ਗੋਲੀ ਚੱਲੀ ਕਿਸ ਨੂੰ ਗਈ ਕਿਸ ਨੂੰ?
ਐ ਨੂੰ ਗਈ ਤਾਂ ਨੂੰ ਕੱਢਿਆ ਨਾ ਫਿਰ।
ਤੇ ਬੱਸ 'ਚ ਚੱਲ ਜਾਂਦੀ ਤੇ ਕੋਈ ਨੁਕਸਾਨ ਹੋ ਸਕਦਾ ਸੀ।
ਤੇ ਉਹ ਸਵਾਰੀ ਨਹੀਂ ਇਧਰੋਂ ਕੋਈ ਨਜ਼ਰ ਆਈ ਤੇ ਉਹ ਉਹਨੇ ਤਾਂ ਨੂੰ ਕੱਢਤਾ ਫੈਲ ਇੱਕ। ਹਾਂਜੀ।
ਮਾਮਲਾ ਵੇ ਬੱਸ ਅੱਡੇ ਇੱਥੇ ਇਹਨਾਂ ਦਾ ਬੰਦਿਆਂ ਨੇ ਦੱਸਿਆ ਵੀ ਇੱਥੇ ਕੋਈ ਫਾਇਰ ਹੋਇਆ, ਬੰਦਾ ਲਿਆਂਦਾ ਉਹਨੂੰ, ਵੇਖਦੇ ਕੀ ਵੈਰੀਫਾਈ ਕਰਨ ਦੇ।
ਕਿੱਥੋਂ ਦਾ ਇਹ ਬੰਦਾ?
ਪੁੱਛਦੇ ਅਜੇ ਲੈ ਕੇ ਆਏ ਹੋਣੇ ਅਜੇ ਕਰ ਲੈਣ ਦੇ ਹੋ ਜੇ, ਰਾਈਫਲ ਨਹੀਂ ਹੋਇਆ ਅਜੇ।
ਕਾਹਦੇ ਨਾਲ ਹੋਇਆ ਫਾਇਰ?
ਕਿਹੜੀ ਰਾਈਫਲ?
ਦਨਾਲੀ, ਦਨਾਲੀ ਨਾਲ।
ਦਨਾਲੀ।
ਤੇ ਉਹ ਤੁਸੀਂ ਕਬਜ਼ੇ ਲੈ ਲਈ ਹੁਣ?
ਪਈ ਅਜੇ ਵੇਹਨੇ ਆ, ਕਰਦੇ ਕਬਜ਼ੇ 'ਚ ਹੀ ਆ।
ਬੰਦਾ ਨਸ਼ੇ 'ਚ ਆ, ਕਿਸ ਤਰ੍ਹਾਂ ਵਾ?
ਵੇਹਨੇ ਅਜੇ ਚੈੱਕ ਕਰਨੇ ਆ ਕਰ।
ਤੁਸੀਂ ਪੁੱਛ ਗਿੱਛ ਕੀਤੀ, ਕੀ ਦੱਸਦਾ?
ਅਜੇ ਨਹੀਂ ਕੀਤੀ, ਅਜੇ ਤੁਸੀਂ ਆ ਕੇ ਨਾਲ ਹੀ ਆਪਣੇ ਮੌਕਾ ਨਹੀਂ ਮਿਲਿਆ, ਅਜੇ ਕਰ ਲੈਂਦੇ।
ਨਹੀਂ, ਇਹ ਫੌਜੀ ਆ, ਕੌਣ ਆ?
ਪਤਾ ਨਹੀਂ, ਪੁੱਛਦੇ ਆ, ਦੱਸਦਾ ਵਾ ਰਿਟਾਇਰ ਫੌਜੀ ਆ।
ਕਿੱਥੋਂ ਦਾ?
ਪੁੱਛਦੇ ਆ। ਬਹਿ ਜਾ ਮੁੰਡਿਆ, ਬਹਿ ਜਾ, ਆਵੇ ਤੁਹਾਡੇ ਸਾਹਮਣੇ ਹੀ ਆ।
ਮੇਰਾ ਨਾਂ ਰਸਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਆ?
ਸਰ, ਮੈਂ UN mission ਦੇ ਵਿੱਚ ਵੀ ਨੌਕਰੀ ਕੀਤੀ ਆ, ਗੁਰੂ ਜੋਨ ਬਟਾਲੀਅਨ ਦਾ ਬੰਦਾ 13 ਸਿਖਲਾਈ ਦਾ। ਤੇ ਮੈਂ ਤੇ ਰੱਖੀ ਆ, ਨਿਕਲ ਗਈ ਆ। ਮੈਂ ਤੇ ਪਹਿਲੀ ਵਾਰੀ ਪੰਜਾਬ ਵੇਖਿਆ ਤੇ ਮੈਂ ਆਇਆ ਵੀ ਚਲੋ ਪੰਜਾਬੀ ਬੰਦਾ, ਪੱਗ ਵਾਲਾ ਬੰਦਾ ਨਜ਼ਰ ਆਉਂਦਾ ਰੱਬੀਂ ਕਿਤੇ। ਤੇ ਮੈਨੂੰ ਖੁਸ਼ੀ ਬੜੀ ਹੋਈ ਇਸ ਚੀਜ਼ ਦੀ ਵੀ ਮੈਂ ਇੰਨੇ ਚਿਰ ਬਾਅਦ ਪੰਜਾਬ ਦੇ ਵਿੱਚ ਆਇਆ।
ਪਿੰਡ ਕਿਹੜਾ ਆਪਣਾ?
ਪਿੰਡ ਲੁਹਾਰ ਹੈ।
ਤੇ ਕਿਉਂ? ਕਿੱਥੇ ਗੋਲੀ ਚੱਲੀ, ਕਿੱਥੇ ਤੁਹਾਡੇ ਕੋਲ?
ਚੱਲੀ ਕੀ ਹੈ ਸਰ, ਮੈਂ ਜਦੋਂ ਐ ਰੱਖੀ ਆ, ਆਪੇ ਉਹ ਨਿਕਲ ਗਈ ਆ।
ਕਿੱਥੇ ਬੈਠਾ?
ਦਰਨਾਲੀ ਚੋਂ, ਬੱਸ 'ਚ। ਮੈਂ ਸਰ ਚਲਾਈ, ਮੈਨੂੰ ਤਾਂ ਖੁਸ਼ੀ ਇੰਨੀ ਹੋ ਰਹੀ ਕਿ ਅੱਜ ਘਰ ਜਾ ਰਿਹਾ ਵਾਂ, ਪੰਜਾਬ 'ਚ ਆ ਗਿਆ, ਆਪਦੇ ਘਰ ਆ ਰਿਹਾ। ਤੇ ਆਹ ਮੈਨੂੰ ਹੋਰ ਹੀ ਕਸੂਤਾ ਜੱਬ ਪਾਤਾ।
ਹੁਣ ਕੀ ਗੱਲਬਾਤ ਹੋਈ ਹੈ?
ਹੁਣ ਕਿਹਨਾਂ ਨੇ
ਸਰ, ਇਹ ਮੈਨੂੰ ਇੱਥੇ ਲਿਆਇਆ ਵੀ ਤੂੰ ਇਹ ਕਿੱਦਾਂ ਨਿਕਲ ਗਈ।
ਕਿੱਥੇ ਲਿਆਂਦਾ?
ਪੁਲਿਸ ਨੇ।
ਤੇ ਸਰ ਇਹੋ ਜੀ ਸਾਡੇ ਜਦੋਂ ਦਿਮਾਗ 'ਚ ਹੀ ਨਹੀਂ, ਦਿਲ 'ਚ ਨਹੀਂ। ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਦਾਸ ਹਾਂ।
ਤੇ ਜੇ ਗੋਲੀ ਨਾਲ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ?
ਸਰ ਉੱਪਰ ਨੂੰ ਨਿਕਲੀ ਆ, ਹੋਇਆ ਨਹੀਂ ਆ।
ਨੁਕਸਾਨ ਨਹੀਂ ਹੋਇਆ।
ਬਾਕੀ ਅੱਗੇ ਨਾ ਵਿਘਨ ਪਾਓ, ਮੈਂ ਗਰੀਬ ਬੱਚਾ ਵਾਂ, ਮੈਨੂੰ ਮਾਫ ਕਰੋ।
ਡਰਿੰਕ ਕੀਤੀ ਆ?
ਹਾਂ, ਡਰਿੰਕ ਕੀ ਸੀ ਵੀ ਫੌਜੀ ਬੰਦਾ, ਮੈਂ ਪੈਗ ਨਿੱਕਾ ਜਿਹਾ ਲਾਇਆ ਵਾ, ਪਰ ਉਹ ਸਰ ਨਿਕਲ ਗਈ ਆ। ਐ ਥੋੜ੍ਹੀ ਅਸੀਂ ਆਪਦੇ ਪੰਜਾਬ ਦੇ ਵਿੱਚ ਹੀ ਕੋਈ।